ਬਚਪਨ ਤੋਂ ਸੀ ਮੈਨੂੰ ਸਿੱਖੀ ਦੇ ਨਾਲ, ਤੇ ਸੱਤ ਸਾਲ ਦੀ ਉਮਰ ਦੇ ਵਿੱਚ ਮੈਂ ਅ, ਗਿਆ ਸੀ ਸੈਂਟਰ ਖਾਲਸਾ ਯਤੀਮਖਾਨੇ ਵਿੱਚ, ਤੇ ਕਿਉਂਕਿ ਉਦੋਂ ਮੇਰੀ ਛੋਟੀ ਉਮਰ ਸੀ ਜਿਹਦੇ ਤੇ ਛੋਟੀ ਉਮਰ ਦੇ ਵਿੱਚ ਮੇਰੀ ਲਗਨ ਵੀ ਸੀ ਕਿ ਮੈਂ ਸਿੱਖਾਂ। ਬਚਪਨ ਤੋਂ ਮੈਂ ਮਤਲਬ ਥੋੜ੍ਹਾ ਬਹੁਤਾ ਗਾਉਂਦਾ ਸੀਗਾ, ਤੇ ਇੱਥੇ ਕਈ ਵਾਰੀ ਲੁਹਾਂਡੇ ਵੀ ਜਾਂਦਾ ਸੀ ਜਾਂ ਬਰਾਤਾਂ ਜਾ ਕੇ, ਤੇ ਉੱਥੇ ਫਿਰ ਮੈਂ ਚ- ਚਲੇ ਗਿਆ ਯਤੀਮਖਾਨੇ, ਤੇ ਉੱਥੇ ਸੱਤ ਸਾਲ ਦੀ ਉਮਰ ਦੇ ਵਿੱਚ ਚਲੇ ਗਿਆ। ਉੱਥੇ ਜਾ ਕੇ ਫਿਰ ਮੈਂ ਸਿੱਖਿਆ ਤਬਲਾ ਹਾਰਮੋਨੀਅਮ, ਸਾਡੇ ਅ, ਭਾਈ ਰਣਜੀਤ ਸਿੰਘ ਜੀ ਤਬਲੇ ਵਾਲੇ ਉਸਤਾਦ ਜੀ।
ਕਿੱਥੇ ਕਿੱਥੇ ਜਾਂਦੇ ਹੋ ਫਿਰ ਕੀਰਤਨ ਕਰਨ ਦੇ ਲਈ, ਹੈ ਨਾ? ਗੁਰਦੁਆਰਾ ਸਾਹਿਬ ਆਪਣੇ ਪਿੰਡ ਦੇ ਵਿੱਚ ਵੀ ਸਵੇਰੇ ਸ਼ਾਮ ਕਰਦੇ ਹੋ ਕੀਰਤਨ?
ਹਾਂਜੀ।
ਹਮ ਕਾਜ ਜਗਤ ਮੋਹ ਆਏ, ਧਰਮ ਹੇਤ ਗੁਰਦੇਵ ਪਠਾਏ।
ਮੇਰੀ ਇੱਕ ਦਿਨ ਇਹਨਾਂ ਨਾਲ ਗੱਲ ਹੋ ਰਹੀ ਸੀ ਤੇ ਇਹਨਾਂ ਨੇ ਮੈਨੂੰ ਇੱਕ ਫਿਲਮ ਰਿਕਮੈਂਡ ਕੀਤੀ। ਮੈਨੂੰ ਕਹਿੰਦੇ, ਤੁਸੀਂ ਅੰਕਲ ਜੀ ਉਹ ਫਿਲਮ ਜ਼ਰੂਰ ਦੇਖਿਓ। ਉਹ ਫਿਲਮ ਦਾ ਨਾਂ ਸੀ I am not blind. ਔਰ ਇਸ ਫਿਲਮ ਤੋਂ ਇਹ ਗੁਲਸ਼ਨ ਸਿੰਘ ਕਾਫੀ ਪ੍ਰਭਾਵਿਤ ਹੋਏ ਸਨ। ਇੰਨੇ ਪ੍ਰਭਾਵਿਤ ਹੋਏ ਕਿ ਅਗਰ ਜੇ ਥੋੜ੍ਹੀ ਬਹੁਤੀ ਵੀ ਇਹਨਾਂ ਦੇ ਮਨ ਵਿੱਚ ਕੋਈ ਗੁੰਜਾਇਸ਼ ਸੀਗੀ ਜਾਂ ਕੋਈ ਕਮੀ ਸੀਗੀ ਜਾਂ ਕੋਈ ਢਹਿਲਦੀ ਕਲਾ ਸੀ, ਤੇ ਉਹ ਚੜ੍ਹਦੀ ਕਲਾ ਵਿੱਚ ਹੋ ਗਈ, ਤੇ ਉਹਦੀ ਪ੍ਰੇਰਨਾ ਫਿਰ ਇਹ ਦੂਜਿਆਂ ਨੂੰ ਵੀ ਦੇਣ ਲੱਗੇ ਵੀ ਆਪਾਂ ਹਾਰਨਾ ਨਹੀਂ ਚਾਹੀਦਾ ਤੇ ਸਾਨੂੰ ਆਪਣੇ ਹੌਸਲੇ ਜਿਹੜੇ ਬੁਲੰਦ ਰੱਖਣੇ ਚਾਹੀਦੇ ਨੇ, ਅਸੀਂ ਵੀ ਆਮ ਲੋਕਾਂ ਵਾਂਗ ਜ਼ਿੰਦਗੀ ਜੀ ਸਕੀਏ ਤੇ ਆਮ ਲੋਕਾਂ ਵਾਂਗ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰ ਸਕੀਏ ਔਰ ਕਰਦੇ ਨੇ। ਗੁਲਸ਼ਨ ਸਿੰਘ ਨੂੰ ਜਿਹੜੀ ਮੁਸ਼ਕਲ ਆਈ ਪੜ੍ਹਾਈ ਦੇ ਵਿੱਚ, ਉਹਦੇ ਵਿੱਚ ਇੱਕ ਤਾਂ ਇਹਨਾਂ ਦੀ ਜਿਹੜੀ ਲਿਪੀ ਦੀ ਘਾਟ ਹੋਣ ਕਾਰਨ ਇਹਨਾਂ ਨੂੰ ਕਿਤੇ ਵੀ ਬਰੇਲ ਲਿਪੀ ਦੀ ਸਹੂਲਤ ਨਹੀਂ ਮਿਲੀ, ਜਿਹਦੇ ਕਾਰਨ ਇਹ ਆਪਣੀ ਸਿੱਖਿਆ ਜਿਹੜੀ ਆ ਪੂਰੀ ਨਹੀਂ ਕਰ ਸਕੇ। ਦੂਸਰਾ ਇਹ ਰਿਹਾ, ਇਹਨਾਂ ਨੇ ਐਡਮਿਸ਼ਨ ਲੈ ਲਈ ਪਲੱਸ ਪਾਰਟ ਵਨ ਦੇ ਵਿੱਚ, ਬੀ ਏ ਪਾਰਟ ਵਨ ਦੇ ਵਿੱਚ ਮਿਊਜ਼ਿਕ ਦੇ ਵਿੱਚ ਐਡਮਿਸ਼ਨ ਲਈ, ਲੇਕਿਨ ਇਹਨਾਂ ਨੂੰ ਕੋਈ ਉੱਥੇ ਨਹੀਂ ਮਿਲ ਸਕਿਆ, ਰਾਈਟਰ ਨਹੀਂ ਮਿਲ ਸਕਿਆ। ਜਿਹੜਾ ਪੱਕਾ ਕਮਰਾ ਬਣਿਆ, ਪਹਿਲਾਂ ਇੱਕ ਕੱਚਾ ਕਮਰਾ ਹੁੰਦਾ ਸੀ ਜਿਹਦੇ ਵਿੱਚ ਪੂਰਾ ਪਰਿਵਾਰ ਰਹਿੰਦਾ ਸੀ, ਕਿਚਨ ਵੀ ਹੈ ਨਹੀਂ ਸੀ, ਉਹ ਵੀ ਖਾਣਾ ਬਾਹਰ ਬਣਾਉਂਦੇ ਸੀ ਬਰਸਾਤ ਦੇ ਵਿੱਚ ਵੀ। ਔਰ ਬਲਾਈਂਡ ਹੋਣ ਦੇ ਨਾਤੇ ਇਹਨੂੰ ਬਾਹਰ ਜਾਣਾ ਪੈਂਦਾ ਸੀ, ਖੇਤਾਂ ਦੇ ਵਿੱਚ ਜਾਣਾ ਪੈਂਦਾ ਸੀ। ਅੱਜ ਕੱਲ੍ਹ ਹਾਲਾਤ ਇੱਦਾਂ ਦੇ ਨੇ ਵੀ ਕੋਈ ਖੇਤਾਂ ਦੇ ਵਿੱਚ ਜਾਣ ਵੀ ਨਹੀਂ ਦਿੰਦਾ, ਮੁਨਾਸਿਬ ਨਹੀਂ ਸਮਝਦੇ। ਘਰ ਵਿੱਚ ਸਹੂਲਤ ਹੈ ਨਹੀਂ ਸੀ, ਉਹ ਵੀ ਕਿਸੇ ਸੰਸਥਾ ਨੇ ਹੁਣੇ ਹੀ ਜਿਹਨਾਂ ਦੀ ਪੂਰੀ ਕੀਤੀ ਹੈ।
ਤਾਂ ਹੋਰ ਕਿਹੜੇ ਕਿਹੜੇ ਸ਼ੌਂਕ ਨੇ ਨਾਲ ਨਾਲ, ਜਿਸ ਤਰ੍ਹਾਂ ਕੀਰਤਨ ਦਾ, ਤਬਲੇ ਦਾ ਸ਼ੌਂਕ ਆ, ਹਾਰਮੋਨੀਅਮ ਦਾ ਸ਼ੌਂਕ ਹੈ, ਹੋਰ ਕੀ ਕੀ ਸ਼ੌਂਕ ਨੇ?
ਨਹੀਂ, ਹੋਰ ਮਤਲਬ ਜਿੱਦਾਂ ਪੜ੍ਹਾਈ ਦਾ ਸ਼ੌਂਕ ਸਾਨੂੰ ਵੀ ਬੀ ਏ ਵੱਧ ਤੋਂ ਵੱਧ ਪੜ੍ਹਾਈ ਕਰ ਸਕੀਏ ਤੇ ਆਪਣੇ ਮਕਾਮ 'ਤੇ ਪਹੁੰਚ ਸਕੀਏ ਤੇ ਦੂਜਿਆਂ ਨੂੰ ਬਣ ਕੇ ਕੁਝ ਦੱਸ ਸਕੀਏ।
ਰਾਮਦਾਸ ਗੁਰ ਧੰਨ ਧੰਨ ਰਾਮਦਾਸ ਪੁਰ।
ਇਸ ਤਰ੍ਹਾਂ ਹੈ ਨਾ, ਗੁਲਸ਼ਨ ਕਹਿ ਰਿਹਾ ਕਿ ਪੜ੍ਹ ਕੇ ਅੱਗੇ ਪ੍ਰੋਫੈਸਰ ਬਣਨਾ ਚਾਹੁੰਦਾ ਹੈ ਨਾ, ਸੰਗੀਤ ਵਾਲੇ ਖੇਤਰ ਚ ਲਾ ਲਓ। ਚਲੋ, ਤਾਂ ਗਰੀਬੀ ਵੀ ਕਿਤੇ ਨਾ ਕਿਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਮੈਂ ਦੇਖ ਰਿਹਾ, ਸਿਰਫ ਇੱਕੋ ਹੀ ਕਮਰਾ। ਪਹਿਲਾਂ ਤੁਸੀਂ ਕਿਹਾ ਵੀ ਕੱਚੇ ਘਰ ਦੇ ਵਿੱਚ ਪਰਿਵਾਰ ਰਹਿੰਦਾ ਸੀ, ਪਿਤਾ ਨਹੀਂ ਹੈ ਇਸ ਦੁਨੀਆ ਦੇ ਵਿੱਚ ਚਲੇ ਗਏ ਨੇ, ਹੈ ਨਾ, ਮਾਂ ਦੇ ਲਈ ਪੂਰੇ ਪਰਿਵਾਰ ਨੂੰ ਪਾਲਣਾ ਬਹੁਤ ਔਖਾ ਹੁੰਦਾ।
ਬਿਲਕੁਲ ਜੀ। ਗਰੀਬੀ ਜਿਹੜੀ ਹੈ ਇਹ ਤਾਂ ਮੈਂ ਤਾਂ ਇਸ ਨੂੰ ਸਰਾਪ ਦਾ ਨਾਂ ਦੇਵਾਂਗਾ। ਇਹ ਇੱਕ ਸਰਾਪ ਹੈ ਜਿਹੜੇ ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤ ਨੇ ਉਹਨਾਂ ਦੀ ਬਹੁਪੱਖੀ ਸ਼ਖਸੀਅਤ ਡਿਵੈਲਪ ਹੋਣ ਦੇ ਵਿੱਚ ਰੁਕਾਵਟ ਪਾਉਂਦੀਆਂ ਨੇ। ਇਸ ਦੁਨੀਆ 'ਤੇ ਬਹੁਤ ਸਾਰੇ ਲੋਕ ਆਏ ਜਿਹੜੇ ਪੈਸੇ ਦੀ ਘਾਟ ਕਾਰਨ ਗੁੰਮਨਾਮੀ ਦੇ ਵਿੱਚ ਆਏ ਅਤੇ ਗੁੰਮਨਾਮੀ ਦੇ ਵਿੱਚ ਹੀ ਮਰ ਗਏ। ਉਹ ਜਿਹੜੀ ਆਪਣੇ ਅੰਦਰ ਸ਼ਕਤੀ ਲੈ ਕੇ ਜਾਂ ਤਾਕਤ ਲੈ ਕੇ ਆਏ ਸੀ, ਉਹ ਨਾਲ ਹੀ ਲੈ ਕੇ ਇੱਥੋਂ ਚਲੇ ਤੁਰ ਗਏ, ਉਹ ਬਾਹਰ ਨਹੀਂ।
ਕੋਈ ਐਸ ਜੀ ਪੀ ਸੀ ਨੂੰ ਪਹਿਲ ਅਪੀਲ ਕਰਨਾ ਚਾਹੁੰਦੇ ਹੋ? ਸਿੱਖਾਂ ਦੀ ਬਹੁਤ ਵੱਡੀ ਸੰਸਥਾ ਹੈ ਨਾ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ ਸਰ, ਮੈਂ ਇਹ ਕਹਿਣਾ ਚਾਹੁੰਦਾ ਵੀ ਐਸ ਜੀ ਪੀ ਸੀ ਨੂੰ ਵੀ ਸਾਡੇ ਨੇਤਰੀਹੀਣ ਸਮਾਜ ਦੇ ਬਾਰੇ ਕੁਝ ਸੋਚਣ ਅਤੇ ਕੁਝ ਕਰਨ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੀ ਸੰਸਥਾ ਹੈ ਅਤੇ ਇਹਨਾਂ ਨੂੰ ਜਿਹੜੇ ਵਧੀਆ ਵਧੀਆ ਫੈਸਲੇ ਲੈਣੇ ਚਾਹੀਦੇ, ਕਿਉਂਕਿ ਜਿਹੜੀ ਸਾਡੀ ਸਿੱਖ ਲਾਈਨ ਹੈ ਨਾ, ਉਹ ਘਟਦੀ ਜਾ ਰਹੀ ਹੈ ਅਤੇ ਕ੍ਰਿਸਚਨਤਾ ਜਿਹੜੀ ਬਹੁਤ ਜ਼ਿਆਦਾ ਫੈ ਫੈਲ ਰਹੀ ਹੈ।
ਕੀ ਕਹਿਣਾ ਚਾਹੁੰਦੇ ਹੋ? ਅਸੀਂ ਤੁਹਾਨੂੰ ਉਸ ਅੰਮ੍ਰਿਤਧਾਰੀ ਸਿੱਖ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੇ ਹੌਸਲੇ ਕੁਦਰਤ ਵੀ ਨਹੀਂ ਤੋੜ ਸਕੀ। ਬਚਪਨ ਤੋਂ ਹੀ ਉਹਨਾਂ ਨੂੰ ਕੁਦਰਤ ਦੀ ਅਜਿਹੀ ਮਾਰ ਪਈ ਕਿ ਦੋਵੇਂ ਅੱਖਾਂ ਤੋਂ ਨਹੀਂ ਦਿਖਦਾ, ਪਰ ਫਿਰ ਵੀ ਹੌਸਲੇ ਬਹੁਤ ਜ਼ਿਆਦਾ ਬੁਲੰਦ ਨੇ। ਪਲੱਸ ਟੂ ਤੱਕ ਦੀ ਪੜ੍ਹਾਈ ਕੀਤੀ, ਉਸ ਤੋਂ ਬਾਅਦ ਸਿੱਖੀ ਦੇ ਨਾਲ ਜੁੜ ਗਏ ਨੇ। ਹਾਰਮੋਨੀਅਮ ਬਹੁਤ ਸੋਹਣਾ ਵਜਾਉਂਦੇ ਨੇ, ਤਬਲਾ ਬਹੁਤ ਸੋਹਣਾ ਵਜਾਉਂਦੇ ਨੇ, ਕੀਰਤਨ ਬਹੁਤ ਮਿੱਠੀ ਆਵਾਜ਼ ਦੇ ਵਿੱਚ ਕਰਦੇ ਨੇ। ਜਿਹੜੇ ਇਲਾਕੇ ਦੇ ਗੁਰਦੁਆਰਾ ਸਾਹਿਬ ਨੇ ਜਾਂ ਕੋਈ ਧਾਰਮਿਕ ਸਮਾਗਮ ਹੁੰਦਾ ਤਾਂ ਉੱਥੇ ਜਾ ਕੇ ਆਪਣੀ ਕੀਰਤਨ ਕਰਨ ਦੇ ਵਿੱਚ ਹਾਜ਼ਰੀ ਲਵਾਉਂਦੇ ਨੇ, ਸੇਵਾ ਕਰਦੇ ਨੇ। ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗੁਲਸ਼ਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ ਸਿੱਖੀ ਦੇ ਨਾਲ ਇੰਨਾ ਮੋਹ ਪੈ ਗਿਆ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਰਮੋਨੀਅਮ ਬਹੁਤ ਸੋਹਣਾ ਵਜਾਉਂਦੇ ਹੋ, ਤਬਲਾ ਬਹੁਤ ਸੋਹਣਾ ਵਜਾਉਂਦੇ ਹੋ।
ਹਾਂਜੀ, ਇਹ ਬਚਪਨ ਤੋਂ ਸੀ ਮੈਨੂੰ ਸਿੱਖੀ ਦੇ ਨਾਲ ਅਤੇ ਸੱਤ ਸਾਲ ਦੀ ਉਮਰ ਦੇ ਵਿੱਚ ਮੈਂ ਗਿਆ ਸੀ ਸੈਂਟਰ ਖਾਲਸਾ ਯਤੀਮਖਾਨੇ ਵਿੱਚ, ਅਤੇ ਕਿਉਂਕਿ ਉਦੋਂ ਮੇਰੀ ਛੋਟੀ ਉਮਰ ਸੀ ਜਿਹਦੇ ਅਤੇ ਛੋਟੀ ਉਮਰ ਦੇ ਵਿੱਚ ਮੇਰੀ ਲਗਨ ਵੀ ਸੀ ਕਿ ਮੈਂ ਸਿੱਖਾਂ।
ਹੂੰ
ਬਚਪਨ ਤੋਂ ਮੈਂ ਮਤਲਬ ਥੋੜ੍ਹਾ ਬਹੁਤਾ ਗਾਉਂਦਾ ਸੀਗਾ ਅਤੇ ਇੱਥੇ ਕਈ ਵਾਰੀ ਲੁਹਾਂਡੇ ਵਜਾਉਂਦਾ ਸੀ ਜਾਂ ਪਰਾਤਾਂ ਵਜਾ ਕੇ, ਅਤੇ ਉੱਥੇ ਫਿਰ ਮੈਂ ਚ ਚਲੇ ਗਿਆ ਯਤੀਮਖਾਨੇ ਅਤੇ ਉੱਥੇ ਸੱਤ ਸਾਲ ਦੀ ਉਮਰ ਦੇ ਵਿੱਚ ਚਲੇ ਗਿਆ ਅਤੇ ਉੱਥੇ ਜਾ ਕੇ ਫਿਰ ਮੈਂ ਸਿੱਖਿਆ ਤਬਲਾ ਹਾਰਮੋਨੀਅਮ।
ਹੂੰ ਹੂੰ
ਸਾਡੇ ਭਾਈ ਰਣਜੀਤ ਸਿੰਘ ਜੀ ਤਬਲੇ ਵਾਲੇ ਉਸਤਾਦ ਜੀ, ਜਿਨ੍ਹਾਂ ਨੇ ਸਾਨੂੰ ਸਿਖਾਇਆ, ਅਤੇ ਹਾਰਮੋਨੀਅਮ ਦੇ ਭਾਈ ਮਹਿੰਦਰ ਸਿੰਘ ਜੀ ਜਿਹੜੇ ਕਿ ਬਲਾਈਂਡ ਸੀਗੇ, ਉਹਨਾਂ ਨੇ ਸਾਨੂੰ ਕਾਫੀ ਕੁਛ ਉੱਥੇ ਸਿਖਾਇਆ ਜੀ।
ਹੂੰ ਅ, ਔਖਾ ਤਾਂ ਨਹੀਂ ਲੱਗਦਾ ਹੈਗਾ ਜਿਵੇਂ ਹੈ ਨਾ ਅੱਖਾਂ ਤੋਂ ਨਹੀਂ ਅ, ਦਿਖਦਾ, ਭਾਵੇਂ ਕਿ ਤਬਲਾ ਵਜਾਉਣਾ, ਹਾਰਮੋਨੀਅਮ ਸਿੱਖਣਾ ਹੈ ਨਾ, ਉਹ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਚੀਜ਼ ਹੁੰਦੀ ਹੈ, ਭਾਵੇਂ ਤੁਹਾਡੇ ਹੌਸਲੇ ਬਹੁਤ ਵੱਡੇ ਨੇ, ਫਿਰ ਵੀ ਤੁਸੀਂ ਉਹ ਚੁਣੌਤੀ ਨੂੰ ਚੀਰ ਰਹੇ ਹੋ।
ਹਾਂਜੀ।
ਕਿਵੇਂ ਸੋਚਦੇ ਹੋ?
ਨਹੀਂ, ਸ਼ੁਰੂ ਤੋਂ ਪਹਿਲਾਂ ਪਹਿਲਾਂ ਲੱਗਦਾ ਸੀ ਔਖਾ ਜਦੋਂ ਨਹੀਂ ਸਿੱਖੇ, ਹੁਣ ਤਾਂ ਔਖਾ ਨਹੀਂ ਲੱਗਦਾ, ਹੁਣ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ।
ਹੂੰ ਹੂੰ ਕਿੱਥੇ ਕਿੱਥੇ ਜਾਂਦੇ ਹੋ ਫਿਰ ਕੀਰਤਨ ਕਰਨ ਦੇ ਲਈ, ਹੈ ਨਾ? ਗੁਰਦੁਆਰਾ ਸਾਹਿਬ ਆਪਣੇ ਪਿੰਡ ਦੇ ਵਿੱਚ ਵੀ ਸਵੇਰੇ ਸ਼ਾਮ ਕਰਦੇ ਹੋ ਕੀਰਤਨ?
ਹਾਂਜੀ ਹਾਂਜੀ।
ਕਿੰਨਾ ਪੜ੍ਹਾਈ ਕਿੰਨੀ ਕੀਤੀ ਫਿਰ?
ਇਹ ਪਲੱਸ ਟੂ ਕੀਤੀ।
ਕਿਹੜੇ ਕਿਹੜੇ ਸਕੂਲ 'ਚ ਪੜ੍ਹੇ?
ਇਹ ਸੈਂਟਰ ਖਾਲਸਾ ਯਤੀਮਖਾਨਾ ਤੇ ਫਿਰ ਇਹ ਦਸਵੀਂ ਤੱਕ ਉੱਥੇ, ਫਿਰ plus one plus two Khalsa secondary school.
ਹੂੰ ਅੱਗੇ ਵੀ ਪੜ੍ਹਨਾ ਚਾਹੁੰਦੇ ਸੀ?
ਹਾਂਜੀ।
ਹੂੰ ਕੀ ਕਾਰਨ ਬਣਿਆ, ਕਿਉਂ ਨਹੀਂ ਪੜ੍ਹ ਸਕੇ ਫਿਰ ਅੱਗੇ?
ਫਿਰ ਕੁਝ ਕਾਰਨ ਬਣ ਗਿਆ ਇੱਦਾਂ ਦਾ ਵੀ ਪਹਿਲਾਂ ਮੈਂ ਪ੍ਰਾਈਵੇਟ ਐਡਮਿਸ਼ਨ ਲੈ ਲਈ ਸੀ ਦੋ ਹਜ਼ਾਰ ਬਾਈ 'ਚ, ਅਤੇ ਉਹਦੇ ਕਾਰਨ ਕਰਕੇ ਫਿਰ ਇੱਥੇ ਐਡਮਿਸ਼ਨ ਨਹੀਂ ਹੋ ਸਕੀ ਆਪਦਾ।
ਹੂੰ ਹੂੰ ਕਿਸ ਤਰ੍ਹਾਂ ਦੇਖਦੇ ਹੋ? ਆਜੋ ਤੁਸੀਂ ਵੀ ਨਾਲ ਆਜੋ। ਸਾਡੇ ਅਹ, ਇਹਨਾਂ ਦੇ ਪਿੰਡ ਦੇ ਵਸਨੀਕ ਵੀ ਸਾਡੇ ਨਾਲ ਨੇ। ਅਸੀਂ ਗੁਰਦਾਸਪੁਰ ਦੇ ਵਿੱਚ ਹਾਂ। ਤਾਂ ਤਾਂ ਅਹ, ਕਿਹੜਾ ਪਿੰਡ ਹੈ ਜੀ ਇਹ?
ਗਾਲੜੀ।
ਗਾਲੜੀ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ। ਤਾਂ ਉੱਥੇ ਇੱਕ ਪਰਿਵਾਰ ਅ, ਦੇ ਨਾਲ ਮੁਲਾਕਾਤ ਕਰਵਾਉਣ ਦੇ ਲਈ ਪਹੁੰਚੇ ਹਾਂ। ਤਾਂ ਪਰਿਵਾਰ ਇਸ ਸਮੇਂ ਕਾਫੀ ਅਜਿਹੀ ਹਾਲਤ ਦੇ ਵਿੱਚੋਂ ਗੁਜ਼ਰ ਰਿਹਾ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤਾਂ ਗਰੀਬੀ ਵੀ ਕਿਤੇ ਨਾ ਕਿਤੇ ਅ, ਰਾਹ ਦੇ ਵਿੱਚ ਅੜਿੱਕਾ ਬਣਦੀ ਆ। ਤਾਂ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਅ, ਪਿੰਡ ਦਾ ਨੌਜਵਾਨ, ਸਿੱਖ ਨੌਜਵਾਨ, ਬੜਾ ਸਿੱਖੀ ਦੇ ਨਾਲ ਪਿਆਰ ਆ, ਕੀਰਤਨ ਕਰਦਾ, ਭਾਵੇਂ ਕਿ ਕੁਦਰਤ ਦੀ ਮਾਰ ਪਈ ਆ, ਫਿਰ ਹੌਸਲੇ ਫਿਰ ਵੀ ਪੂਰੇ ਬੁਲੰਦ ਨੇ।
ਦੇਖੋ ਜੀ, ਕੁਦਰਤੀ ਮਾਰ ਜਿਹੜੀ ਹੈ ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ ਹੈ, ਲੇਕਿਨ ਕੁਦਰਤ ਦੇ ਬੜੇ ਅਜੀਬ ਨਿਯਮ ਨੇ, ਬੜੇ ਅਨੋਖੇ ਨਿਯਮ ਨੇ ਔਰ ਬਹੁਤ ਵਧੀਆ ਨਿਯਮ ਨੇ। ਜੇ ਕਿਸੇ ਕਿਸਮ ਦੀ ਕੋਈ ਘਾਟ ਦਿੰਦੇ ਨੇ ਤੇ ਉਹਦੀ ਪੂਰਤੀ ਵੀ ਕਰ ਦਿੰਦੇ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ।
ਬਿਲਕੁਲ।
ਉਹ ਪੂਰਤੀ ਇੱਕ ਤਾਂ ਮਨੋਬਲ ਜਿਹੜਾ ਵਾ ਉਹਨਾਂ ਦਾ ਮਜ਼ਬੂਤ ਰੱਖਦੇ ਨੇ, ਦੂਸਰਾ ਉਹਨਾਂ ਨੂੰ ਅਜਿਹੀ ਕੋਈ ਸਕਿੱਲ ਪ੍ਰਦਾਨ ਕਰ ਦਿੰਦੇ ਨੇ ਜਿਹਦੇ ਨਾਲ ਉਹ ਆਪਣਾ ਰੋਟੀ ਰੋਜ਼ੀ ਦਾ ਪ੍ਰਬੰਧ ਕਰ ਸਕਣ ਜਾਂ ਆਪਣੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਉਹ ਵਿਅਕਤ ਕਰ ਸਕਣ ਜਾਂ ਕੋਈ ਸਮਾਜ ਨੂੰ ਸੰਦੇਸ਼ ਦੇ ਸਕਣ, ਚਾਹੇ ਉਹ ਸਮਾਜਿਕ ਸੰਦੇਸ਼ ਹੋਵੇ ਜਾਂ ਉਹ ਧਾਰਮਿਕ ਸੰਦੇਸ਼ ਹੋਵੇ ਜਾਂ ਉਹ ਅਧਿਆਤਮਿਕ ਸੰਦੇਸ਼ ਹੋਵੇ ਜਾਂ ਕਿਸੇ ਕਿਸਮ ਦੀ ਡਿਵੈਲਪਮੈਂਟ ਦਾ ਸੰਦੇਸ਼ ਹੋਵੇ, ਤੇ ਦੂਸਰਿਆਂ ਨੂੰ ਉਹ ਪ੍ਰੇਰਿਤ ਕਰ ਸਕਦੇ ਹੋਣ। ਮੇਰੀ ਇੱਕ ਦਿਨ ਇਹਨਾਂ ਨਾਲ ਗੱਲ ਹੋ ਰਹੀ ਸੀ ਤੇ ਇਹਨਾਂ ਨੇ ਮੈਨੂੰ ਇੱਕ ਫਿਲਮ ਰਿਕਮੈਂਡ ਕੀਤੀ। ਮੈਨੂੰ ਕਹਿੰਦੇ ਤੁਸੀਂ ਅੰਕਲ ਜੀ ਉਹ ਫਿਲਮ ਜ਼ਰੂਰ ਦੇਖਿਓ। ਉਹ ਫਿਲਮ ਦਾ ਨਾਂ ਸੀ I am not blind, ਔਰ ਇਸ ਫਿਲਮ ਤੋਂ ਗੁਲਸ਼ਨ ਸਿੰਘ ਕਾਫੀ ਪ੍ਰਭਾਵਿਤ ਹੋਏ ਸਨ।
ਹੂੰ ਹੂੰ
ਇੰਨੇ ਪ੍ਰਭਾਵਿਤ ਹੋਏ ਕਿ ਅਗਰ ਜੇ ਥੋੜ੍ਹੀ ਬਹੁਤੀ ਵੀ ਇਹਨਾਂ ਦੇ ਮਨ ਵਿੱਚ ਕੋਈ ਗੁੰਜਾਇਸ਼ ਸੀਗੀ ਜਾਂ ਕੋਈ ਕਮੀ ਸੀਗੀ ਜਾਂ ਕੋਈ ਢਿੱਲ ਦੀ ਕਲਾ ਸੀ ਤੇ ਉਹ ਚੜ੍ਹਦੀ ਕਲਾ ਵਿੱਚ ਹੋ ਗਈ, ਤੇ ਉਹਦੀ ਪ੍ਰੇਰਨਾ ਫਿਰ ਇਹ ਦੂਜਿਆਂ ਨੂੰ ਵੀ ਦੇਣ ਲੱਗੇ ਵੀ ਆਪਾਂ ਹਾਰਨਾ ਨਹੀਂ ਚਾਹੀਦਾ ਤੇ ਸਾਨੂੰ ਆਪਣੇ ਹੌਸਲੇ ਜਿਹੜੇ ਬੁਲੰਦ ਰੱਖਣੇ ਚਾਹੀਦੇ ਨੇ, ਅਸੀਂ ਵੀ ਆਮ ਲੋਕਾਂ ਵਾਂਗ ਜ਼ਿੰਦਗੀ ਜੀ ਸਕੀਏ ਤੇ ਆਮ ਲੋਕਾਂ ਵਾਂਗ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰ ਸਕੀਏ, ਔਰ ਕਰਦੇ ਨੇ।
ਹੂੰ ਹੂੰ ਇੱਕ ਚੀਜ਼ ਕਾਲਜ ਦੀ ਕਮੀ ਮਹਿਸੂਸ ਕਿਤੇ ਨਾ ਕਿਤੇ ਹੋਈ ਵੀ ਉਹ ਕਾਲਜ ਨਹੀਂ ਸਪੈਸ਼ਲ ਬੱਚਿਆਂ ਵਾਲਾ, ਹੈ ਨਾ? ਉਹ ਅੱਗੇ ਪੜ੍ਹਨਾ ਚਾਹੁੰਦਾ ਸੀ ਇਹ ਨੌਜਵਾਨ, ਪਰ ਉਹ ਘਾਟ ਰਹੀ, ਉਹ ਘਾਟ ਕਾਰਨ ਅੱਗੇ ਨਹੀਂ ਪੜ੍ਹ ਸਕਿਆ।
ਜੀ, ਇਹਦੇ ਵਿੱਚ ਮੈਂ ਇਹ ਗੱਲ ਕਵਾਂਗਾ ਵੀ ਸਾਡੀਆਂ ਸਰਕਾਰਾਂ ਦੀਆਂ ਕੁਛ ਕਮੀਆਂ ਨੇ, ਜਾਂ ਸਾਡੇ ਜਿਹੜੇ ਕੋਈ ਸਮਾਜ ਸੁਧਾਰਕ ਨੇ ਜਾਂ ਐਨ ਜੀ ਓਜ਼ ਨੇ, ਉਹ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਹੀਂ ਨਿਭਾ ਰਹੀਆਂ। ਉਹਨਾਂ ਦੇ ਆਪਣੇ ਸਵਾਰਥ ਹੋਣਗੇ ਜਾਂ ਕੋਈ ਉਹਨਾਂ ਦੀ ਕੋਈ ਹੋਰ ਮਜਬੂਰੀ ਹੋਏਗੀ, ਇਹ ਨਹੀਂ ਕਿਹਾ ਜਾ ਸਕਦਾ। ਜਿਹੜੀ ਇਸ ਸ਼ਖਸ ਨੂੰ, ਸਰਦਾਰ ਗੁਲਸ਼ਨ ਸਿੰਘ ਨੂੰ ਜਿਹੜੀ ਮੁਸ਼ਕਲ ਆਈ ਪੜ੍ਹਾਈ ਦੇ ਵਿੱਚ, ਉਹਦੇ ਵਿੱਚ ਇੱਕ ਤਾਂ ਇਹਨਾਂ ਦੀ ਜਿਹੜੀ ਲਿਪੀ ਦੀ ਘਾਟ ਹੋਣ ਕਾਰਨ ਇਹਨਾਂ ਨੂੰ ਕਿਤੇ ਵੀ ਬਰੇਲ ਲਿਪੀ ਦੀ ਸਹੂਲਤ ਨਹੀਂ ਮਿਲੀ, ਜਿਹਦੇ ਕਾਰਨ ਇਹ ਆਪਣੀ ਸਿੱਖਿਆ ਜਿਹੜੀ ਆ ਪੂਰੀ ਨਹੀਂ ਕਰ ਸਕੇ। ਦੂਸਰਾ ਇਹ ਰਿਹਾ, ਇਹਨਾਂ ਨੇ ਐਡਮਿਸ਼ਨ ਲੈ ਲਈ ਪਲੱਸ ਪਾਰਟ ਵਨ ਦੇ ਵਿੱਚ, ਬੀ ਏ ਪਾਰਟ ਵਨ ਦੇ ਵਿੱਚ ਮਿਊਜ਼ਿਕ ਦੇ ਵਿੱਚ ਐਡਮਿਸ਼ਨ ਲਈ, ਲੇਕਿਨ ਇਹਨਾਂ ਨੂੰ ਕੋਈ ਉੱਥੇ ਨਹੀਂ ਮਿਲ ਸਕਿਆ, ਰਾਈਟਰ ਨਹੀਂ ਮਿਲ ਸਕਿਆ, ਕਿਸੇ ਨੇ ਪ੍ਰੋਵਾਈਡ ਵੀ ਨਹੀਂ ਕਰਾਇਆ ਕਿਸੇ ਸੰਸਥਾ ਨੇ, ਜਾਂ ਆਪ ਵੀ ਪ੍ਰਬੰਧ ਨਹੀਂ ਕਰ ਸਕੇ। ਨਾ ਮਿਲਣ ਕਾਰਨ ਇਹਨਾਂ ਦੀ ਜਿਹੜੀ ਫਸਟ ਈਅਰ ਸੀ ਉਹ ਕੰਪਲੀਟ ਨਾ ਹੋ ਸਕੀ, ਲੇਕਿਨ ਇਹ ਉਸ ਦੀ ਰਜਿਸਟ੍ਰੇਸ਼ਨ ਨੂੰ ਕੈਂਸਲ ਨਹੀਂ ਕਰਵਾ ਸਕੇ, ਜਾਂ ਜਿਸ ਕਾਲਜ ਦੇ ਵਿੱਚ ਇਹਨਾਂ ਨੇ ਅਪਰੋਚ ਕੀਤਾ ਐਡਮਿਸ਼ਨ ਲੈਣ ਵਾਸਤੇ, ਉਹਨਾਂ ਨੇ ਇਹ ਸਰਦਰਦੀ ਲੈਣ ਤੋਂ ਗੁਰੇਜ਼ ਕੀਤਾ ਅਤੇ ਗਾਈਡ ਵੀ ਨਹੀਂ ਕੀਤਾ, ਅਤੇ ਉਹ ਰਜਿਸਟ੍ਰੇਸ਼ਨ ਜਿਹੜੀ ਸੀ ਉਹ ਫਿਰ ਇਹਨਾਂ ਦੇ ਅੱਗੇ ਅੜਿੱਕਾ ਬਣੀ ਅਤੇ ਇਹਨਾਂ ਦੀ ਐਡਮਿਸ਼ਨ ਕਿਸੇ ਕਾਲਜ ਵਿੱਚ ਨਹੀਂ ਹੋ ਸਕੀ ਅਤੇ ਇਹ ਆਪਣੀ ਪੜ੍ਹਾਈ ਜਾਰੀ ਨਹੀਂ ਰੱਖ ਸਕੇ।
ਗੁਲਸ਼ਨ ਨੇ ਜਿਸ ਤਰ੍ਹਾਂ ਕਿਹਾ ਕਿ ਉਹ ਅੱਗੇ ਪੜ੍ਹਨਾ ਚਾਹੁੰਦਾ ਹੈ, ਹੈ ਨਾ, ਉਹਨੂੰ ਉਹ ਸਹੂਲਤ ਮਿਲਣੀ ਚਾਹੀਦੀ ਹੈ। ਕੋਈ ਇਲਾਕੇ ਦੇ ਵਿੱਚ ਕੋਈ ਮਦਦ ਕਰ ਰਿਹਾ ਕੋਈ ਸੰਸਥਾ ਜਾਂ ਕੋਈ ਪਿੰਡ ਦੇ ਪੱਧਰ 'ਤੇ ਕੋਈ?
ਹਾਂਜੀ, ਕੋਈ ਸੰਸਥਾਵਾਂ ਜਿਹੜੀਆਂ ਨੇ ਉਹ ਇਹਨਾਂ ਦੀ ਮਾਇਕ ਸਹਾਇਤਾ ਕਰਦੀਆਂ ਨੇ, ਲੇਕਿਨ ਉਹ ਵੀ ਇੰਨੀਆਂ ਵਿਚਾਰੀਆਂ ਮਜਬੂਰ ਨੇ ਵੀ ਉਹ ਪੂਰਾ ਬੋਝ ਤਾਂ ਨਹੀਂ ਉਠਾ ਸਕਦੀਆਂ। ਜਿਵੇਂ ਤੁਸੀਂ ਇਹਨਾਂ ਦੇ ਘਰ ਦੀ ਹਾਲਤ ਦੇਖੀ ਹੈ, ਰਿਹਾਇਸ਼ ਵਾਸਤੇ ਆ ਹੁਣ ਇੱਕ ਕਮਰਾ ਬਣਿਆ ਕੁਛ ਦਿਨਾਂ ਤੋਂ, ਜਿਹੜਾ ਪੱਕਾ ਕਮਰਾ ਬਣਿਆ। ਪਹਿਲਾਂ ਇੱਕ ਕੱਚਾ ਕਮਰਾ ਹੁੰਦਾ ਸੀ ਜਿਹਦੇ ਵਿੱਚ ਪੂਰਾ ਪਰਿਵਾਰ ਰਹਿੰਦਾ ਸੀ, ਕਿਚਨ ਵੀ ਹੈ ਨਹੀਂ ਸੀ, ਉਹ ਵੀ ਖਾਣਾ ਬਾਹਰ ਬਣਾਉਂਦੇ ਸੀ ਬਰਸਾਤ ਦੇ ਵਿੱਚ ਵੀ। ਔਰ ਇਹ ਬਲਾਈਂਡ ਹੋਣ ਦੇ ਨਾਤੇ ਇਹਨੂੰ ਬਾਹਰ ਜਾਣਾ ਪੈਂਦਾ ਸੀ, ਖੇਤਾਂ ਦੇ ਵਿੱਚ ਜਾਣਾ ਪੈਂਦਾ ਸੀ। ਅੱਜ ਕੱਲ੍ਹ ਹਾਲਾਤ ਇੱਦਾਂ ਦੇ ਨੇ ਵੀ ਕੋਈ ਖੇਤਾਂ ਦੇ ਵਿੱਚ ਜਾਣ ਵੀ ਨਹੀਂ ਦਿੰਦਾ, ਮੁਨਾਸਿਬ ਨਹੀਂ ਸਮਝਦੇ। ਘਰ ਵਿੱਚ ਸਹੂਲਤ ਹੈ ਨਹੀਂ ਸੀ, ਉਹ ਵੀ ਕਿਸੇ ਸੰਸਥਾ ਨੇ ਹੁਣੇ ਹੀ ਜਿਹਨਾਂ ਦੀ ਪੂਰੀ ਕੀਤੀ ਹੈ। ਅੱਛਾ, ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ ਬਈ ਸਰਕਾਰਾਂ ਨੂੰ ਵੀ ਅਤੇ ਸੰਸਥਾਵਾਂ ਨੂੰ ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵਾ ਵੀ ਜਿਹੇ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਬੱਚਿਆਂ ਵਾਸਤੇ ਕੁਛ ਖਾਸ ਸਕੀਮਾਂ ਬਣਾਈਆਂ ਜਾਣ। ਉਹ ਸਕੀਮਾਂ ਇਸ ਤਰੀਕੇ ਦੇ ਨਾਲ ਬਣਾਈਆਂ ਜਾਣ ਵੀ ਜਿਹੜੀਆਂ ਕੋਮਲ ਕਲਾਵਾਂ ਨੇ ਉਹ ਉਹ ਵੀ ਪ੍ਰਫੁੱਲਤ ਹੋ ਸਕਣ, ਅਕੈਡਮਿਕ ਕੁਆਲੀਫਿਕੇਸ਼ਨ ਵੀ ਲੈ ਸਕਣ, ਤਾਂ ਜੋ ਉਹ ਗੌਰਮੈਂਟ ਜਾਬ ਵਾਸਤੇ ਜਾਂ ਪ੍ਰਾਈਵੇਟ ਜਾਬ ਵਾਸਤੇ ਆਪਣੇ ਆਪ ਨੂੰ ਕੁਆਲੀਫਾਈ ਕਰ ਪਾਉਣ, ਕੰਪੀਟੀਸ਼ਨ ਦੇ ਵਿੱਚ ਉਹ ਕੰਪੀਟ ਕਰ ਸਕਣ, ਜਾਬ ਲੈ ਸਕਣ, ਆਰਥਿਕ ਤੌਰ 'ਤੇ ਉਹ ਇੰਡੀਪੈਂਡੈਂਟ ਹੋ ਸਕਣ ਅਤੇ ਘਰ ਦੀ ਰੋਟੀ ਰੋਜ਼ੀ ਅਤੇ ਆਪਣੀ ਰੋਟੀ ਰੋਜ਼ੀ ਕਮਾ ਸਕਣ, ਅਤੇ ਤਾਂ ਜੋ ਉਹਨਾਂ ਦੀ ਵਿਵਾਹ ਦੀ ਵਿਵਸਥਾ ਜਿਹੜੀ ਹੈ, ਸੋਸ਼ ਜਿਹੜਾ ਮੈਰਿਜ ਇੰਸਟੀਚਿਊਟ ਹੈ, ਉਹਦੇ ਵਿੱਚ ਵੀ ਉਹ ਪ੍ਰਵੇਸ਼ ਕਰ ਸਕਣ ਅਤੇ ਉਹਦੀਆਂ ਵੀ ਸ਼ਰਤਾਂ ਸ਼ਰਤਾਂ ਜਿਹੜੀਆਂ ਪੂਰੀਆਂ ਕਰ ਸਕਣ।
ਹੂੰ ਜੀ। ਗੁਲਸ਼ਨ, ਅੱਗੇ ਹੋਰ ਮਨ ਦੇ ਵਿੱਚ ਕੀ ਕੀ ਚੱਲ ਰਿਹਾ, ਕੀ ਬਣਨਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ? ਭਾਵੇਂ ਕਿ ਪਲੱਸ ਟੂ ਕੀਤੀ, ਸੰਗੀਤ ਵੀ ਸਿੱਖਿਆ, ਹਾਰਮੋਨੀਅਮ ਸਿੱਖਿਆ, ਤਬਲਾ ਸਿੱਖਿਆ, ਬਹੁਤ ਸੋਹਣਾ ਮਿੱਠੀ ਆਵਾਜ਼ ਦੇ ਵਿੱਚ ਕੀਰਤਨ ਕਰਦੇ ਹੋ।
ਹਾਂਜੀ ਹਾਂਜੀ।
ਅੱਗੇ ਕੀ ਮਨ ਦੇ ਵਿੱਚ ਚੱਲ ਰਿਹਾ, ਹੋਰ ਹੋਰ ਕੀ ਬਣਨਾ ਚਾਹੁੰਦੇ ਹੋ, ਅੱਗੇ ਪੜ੍ਹਨਾ ਚਾਹੁੰਦੇ ਹੋ ਹੋਰ?
ਨਹੀਂ, ਹਾਂਜੀ ਸਰ, ਮੈਂ ਚਾਹੁੰਦਾ ਵੀ ਪੜ੍ਹ ਕੇ ਮਤਲਬ ਕੋਈ ਜਿਹੜਾ ਪ੍ਰੋਫੈਸਰ ਹੁੰਦਾ ਉਹ ਉਹ ਜੋਬ 'ਤੇ ਲੱਗਾ ਜੀ।
ਹੂੰ ਹੂੰ ਤਾਂ ਹੋਰ ਕਿਹੜੇ ਕਿਹੜੇ ਸ਼ੌਂਕ ਨੇ ਨਾਲ ਨਾਲ, ਜਿਸ ਤਰ੍ਹਾਂ ਕੀਰਤਨ ਦਾ, ਤਬਲੇ ਦਾ ਸ਼ੌਂਕ ਆ, ਹਾਰਮੋਨੀਅਮ ਦਾ ਸ਼ੌਂਕ ਹੈ, ਹੋਰ ਕੀ ਕੀ ਸ਼ੌਂਕ?
ਨਹੀਂ, ਹੋਰ ਮਤਲਬ ਜਿੱਦਾਂ ਪੜ੍ਹਾਈ ਦਾ ਸ਼ੌਂਕ ਹੈ ਸਾਨੂੰ ਵੀ ਬੀ ਏ ਵੱਧ ਤੋਂ ਵੱਧ ਪੜ੍ਹਾਈ ਕਰ ਸਕੀਏ ਅਤੇ ਆਪਣੇ ਮੁਕਾਮ 'ਤੇ ਪਹੁੰਚ ਸਕੀਏ ਅਤੇ ਦੂਜਿਆਂ ਨੂੰ ਬਣ ਕੇ ਕੁਛ ਦੱਸ ਸਕੀਏ।
ਹੂੰ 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 ਕਦੇ ਪਰਮਾਤਮਾ ਦੇ ਨਾਲ ਗਿਲਾ ਹੋਇਆ?
ਨਹੀਂ ਨਹੀਂ,
ਹੂੰ
ਪਹਿਲਾਂ ਜਦੋਂ ਹੁੰਦਾ ਸੀ ਉਦੋਂ ਹੁੰਦਾ ਸੀ ਮਾੜਾ ਮੋਟਾ ਵੀ ਸਾਨੂੰ ਕਿੱਥੇ ਅਸੀਂ ਬਲਾਈਂਡ ਹੋ ਗਏ ਇੱਦਾਂ।
ਹੂੰ ਹੂੰ ਔਖਾ ਔਖਾ ਕਿੰਨਾ ਕੁ ਹੁੰਦਾ ਜੀਵਨ ਦੇ ਵਿੱਚ?
ਅਤੇ
ਹੋਰ ਵੀ ਹੈ ਨਾ, ਨਹਾਉਣਾ, ਕੱਪੜੇ ਪਾਉਣੇ, ਦਸਤਾਰ ਸਜਾਉਣੀ, ਉਹ ਫਿਰ ਆਦਤ ਪੈ ਗਈ ਜਾਂ ਫਿਰ ਉਹ ਔਖੀਆਂ ਕਿਤੇ ਨਾ ਕਿਤੇ ਹੁੰਦੀਆਂ ਨੇ ਉਹ ਚੀਜ਼ਾਂ ਜੀਵਨ ਦੇ ਵਿੱਚ?
ਨਹੀਂ, ਪਹਿਲਾਂ ਮੁਸ਼ਕਿਲ ਆਉਂਦੀਆਂ ਸੀਗੀਆਂ ਅਤੇ ਚਲੋ ਹਜੇ ਵੀ ਥੋੜ੍ਹੀ ਬਹੁਤੀ ਆ ਜਾਂਦੀਆਂ ਉੱਦਾਂ, ਪਰ ਹੁਣ ਖਾਸ ਇੰਨੀਆਂ ਨਹੀਂ ਆਉਂਦੀਆਂ।
ਹੂੰ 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 ਹੌਸਲੇ ਬੁਲੰਦ ਨੇ ਪੂਰੇ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਹੈ ਨਾ ਗੁਲਸ਼ਨ ਕਹਿ ਰਿਹਾ ਕਿ ਪੜ੍ਹ ਕੇ ਅੱਗੇ ਪ੍ਰੋਫੈਸਰ ਬਣਨਾ ਚਾਹੁੰਦਾ ਹੈ ਨਾ, ਸੰਗੀਤ ਵਾਲੇ ਖੇਤਰ ਚ ਲਾ ਲਓ ਚਲੋ, ਤਾਂ ਗਰੀਬੀ ਵੀ ਕਿਤੇ ਨਾ ਕਿਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਮੈਂ ਦੇਖ ਰਿਹਾ, ਸਿਰਫ ਇੱਕੋ ਹੀ ਕਮਰਾ। ਪਹਿਲਾਂ ਤੁਸੀਂ ਕਿਹਾ ਵੀ ਕੱਚੇ ਘਰ ਦੇ ਵਿੱਚ ਪਰਿਵਾਰ ਰਹਿੰਦਾ ਸੀ, ਪਿਤਾ ਨਹੀਂ ਹੈ ਇਸ ਦੁਨੀਆ ਦੇ ਵਿੱਚ ਚਲੇ ਗਏ ਨੇ, ਹੈ ਨਾ, ਮਾਂ ਦੇ ਲਈ ਪੂਰੇ ਪਰਿਵਾਰ ਨੂੰ ਪਾਲਣਾ ਬਹੁਤ ਔਖਾ ਹੁੰਦਾ।
ਬਿਲਕੁਲ ਜੀ। ਗਰੀਬੀ ਜਿਹੜੀ ਹੈ ਇਹ ਤਾਂ ਮੈਂ ਤਾਂ ਇਸ ਨੂੰ ਸਰਾਪ ਦਾ ਨਾਂ ਦੇਵਾਂਗਾ। ਇਹ ਇੱਕ ਸਰਾਪ ਹੈ ਜਿਹੜੇ ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤ ਨੇ ਨੇ ਉਹਨਾਂ ਦੀ ਬਹੁਪੱਖੀ ਸ਼ਖਸੀਅਤ ਡਿਵੈਲਪ ਹੋਣ ਦੇ ਵਿੱਚ ਰੁਕਾਵਟ ਪਾਉਂਦੀਆਂ ਨੇ। ਇਸ ਦੁਨੀਆ 'ਤੇ ਬਹੁਤ ਸਾਰੇ ਲੋਕ ਆਏ ਜਿਹੜੇ ਪੈਸੇ ਦੀ ਘਾਟ ਕਾਰਨ ਗੁੰਮਨਾਮੀ ਦੇ ਵਿੱਚ ਆਏ ਅਤੇ ਗੁੰਮਨਾਮੀ ਦੇ ਵਿੱਚ ਹੀ ਮਰ ਗਏ। ਉਹ ਜਿਹੜੀ ਆਪਣੇ ਅੰਦਰ ਸ਼ਕਤੀ ਲੈ ਕੇ ਜਾਂ ਤਾਕਤ ਲੈ ਕੇ ਆਏ ਸੀ, ਉਹ ਨਾਲ ਹੀ ਲੈ ਕੇ ਇੱਥੋਂ ਚਲੇ ਤੁਰ ਗਏ, ਉਹ ਬਾਹਰ ਨਹੀਂ ਕੱਢ ਪਾਏ। ਮੇਰੀ ਗੁਜ਼ਾਰਿਸ਼ ਇਹ ਹੈ ਪੂਰੇ ਸਮਾਜ ਨੂੰ ਵੀ ਹੈ, ਸਰਕਾਰਾਂ ਨੂੰ ਵੀ ਹੈ ਔਰ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਆਰਥਿਕ ਤੇ ਸਮਰੱਥ ਨੇ ਜਾਂ ਪਹੁੰਚ ਰੱਖਦੇ ਨੇ, ਜਿਨ੍ਹਾਂ ਕੋਲ ਤਾਕਤਾਂ ਹੈਗੀਆਂ ਨੇ, ਸ਼ਕਤੀਆਂ ਹੈਗੀਆਂ ਨੇ, ਉਹ ਅਜਿਹੇ ਟੈਲੈਂਟ ਨੂੰ ਲੱਭਣ ਅਤੇ ਉਹਨਾਂ ਨੂੰ ਆਪਣੇ ਟੈਲੈਂਟ ਨੂੰ ਬਾਹਰ ਡਿਵੈਲਪ ਕਰਨ ਵਾਸਤੇ ਮਦਦ ਕਰਨ।
ਕੋਈ ਉਲਝਣ ਐਸ ਜੀ ਪੀ ਸੀ ਨੇ ਵੀ ਕੋਈ ਮਦਦ ਕੀਤੀ ਹੈ, ਜਿਸ ਤਰ੍ਹਾਂ ਤੁਸੀਂ ਸਿੱਖੀ ਦਾ ਪ੍ਰਚਾਰ ਵੀ ਕਰ ਰਹੇ ਹੋ ਹਨਾ, ਉਹ ਉਸ ਸਮੇਂ ਦੇ ਵਿੱਚ ਜਦੋਂ ਕੁਦਰਤ ਦੀ ਮਾਰ ਪਈ ਆ, ਕੋਈ ਐਸ ਜੀ ਪੀ ਸੀ ਵੱਲੋਂ ਕੋਈ ਮਦਦ ਮਿਲੀ ਆ ਹੁਣ ਤੱਕ?
ਹਾਂਜੀ। ਨਹੀਂ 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 ਜੀ,
ਹੂੰ
ਸਾਡੀ ਆਪਣੀ ਕੋਈ ਸੰਸਥਾ ਸੀ ਚੀਫ ਖਾਲਸਾ ਦੀਵਾਨ ਨਾਲ, ਉਹ ਸਾਡੀ ਮਦਦ ਕਰਦੇ ਸੀ।
ਹੂੰ
ਉੱਥੇ ਅਸੀਂ ਪੜ੍ਹਦੇ ਸੀ ਅਤੇ ਕੱਪੜਾ ਲੀੜਾ ਵੀ ਸਾਨੂੰ ਉਹੀ ਦਿੰਦੇ ਸੀਗੇ, ਰੋਟੀ ਪਾਣੀ ਸਾਰਾ, ਅਤੇ ਉਹਨਾਂ ਨੇ ਕਾਫੀ ਸਾਡੀ ਮਦਦ ਕੀਤੀ।
ਹੂੰ ਹੂੰ
ਅੱਜ ਵੀ ਮੈਂ ਆਪਣੀ ਸੰਸਥਾ ਦਾ ਦੇਣਾ ਨਹੀਂ ਦੇ ਸਕਦਾ।
ਹੂੰ ਕੋਈ ਐਸ ਜੀ ਪੀ ਸੀ ਨੂੰ ਪਹਿਲ ਅਪੀਲ ਕਰਨਾ ਚਾਹੁੰਦੇ ਹੋ? ਸਿੱਖਾਂ ਦੀ ਬਹੁਤ ਵੱਡੀ ਸੰਸਥਾ ਹੈ ਨਾ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਕੋਈ?
ਹਾਂਜੀ ਸਰ, ਮੈਂ ਇਹ ਕਹਿਣਾ ਚਾਹੁੰਦਾ ਵੀ ਐਸ ਜੀ ਪੀ ਸੀ ਨੂੰ ਵੀ ਸਾਡੇ ਨੇਤਰਹੀਣ ਸਮਾਜ ਦੇ ਬਾਰੇ ਕੁਝ ਸੋਚਣ ਅਤੇ ਕੁਝ ਕਰਨ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੀ ਸੰਸਥਾ ਹੈ ਅਤੇ ਇਹਨਾਂ ਨੂੰ ਜਿਹੜੇ ਵਧੀਆ ਵਧੀਆ ਫੈਸਲੇ ਲੈਣੇ ਚਾਹੀਦੇ, ਕਿਉਂਕਿ ਜਿਹੜੀ ਸਾਡੀ ਸਿੱਖ ਲਾਈਨ ਹੈ ਨਾ, ਉਹ ਘਟਦੀ ਜਾ ਰਹੀ ਹੈ ਅਤੇ ਕ੍ਰਿਸਚਨਤਾ ਜਿਹੜੀ ਬਹੁਤ ਜ਼ਿਆਦਾ ਫੈ ਫੈਲ ਰਹੀ ਹੈ।
ਹੂੰ ਕੀ ਕਹਿਣਾ ਚਾਹੁੰਦੇ ਹੋ? ਹੂੰ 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 ਇਹੀ ਕਾਰਨ ਮੰਨਦੇ ਹੋ ਜਿਹੜਾ ਇਲਾਕੇ ਦੇ ਵਿੱਚ ਮੈਂ ਸੁਣਦਾ ਹੁੰਦਾ ਕਿ ਵੀ ਸਰਹੱਦੀ ਇਲਾਕੇ ਦੇ ਵਿੱਚ ਵੀ ਧਰਮ ਪਰਿਵਰਤਨ ਬਹੁਤ ਜ਼ਿਆਦਾ ਹੋ ਰਿਹਾ, ਲੋਕ ਕ੍ਰਿਸਚਨ ਵਾਲੇ ਧਰਮ ਵੱਲ ਨੂੰ ਜ਼ਿਆਦਾ ਜਾ ਰਹੇ ਨੇ
ਬਿਲਕੁਲ ਹਾਂਜੀ
ਜਦੋਂ ਉਹਨਾਂ ਦੀ ਕੋਈ ਮਦਦ ਨਹੀਂ ਹੁੰਦੀ, ਜਦੋਂ ਔਖੇ ਸਮੇਂ ਦੇ ਵਿੱਚ ਹੁੰਦੇ ਨੇ, ਤਾਂ ਕਰਕੇ?
ਹਾਂਜੀ ਸ਼ਾਇਦ ਲੋਕ, ਕਿਉਂਕਿ ਜਿਹੜੇ ਕਈ ਲੋਕ ਲਾਲਚ ਕਰਦੇ ਨਾ, ਉਹ ਆਪਣੇ ਧਰਮ ਨੂੰ ਛੱਡ ਜਾਂਦੇ ਆ।
ਹੂੰ ਇਸ ਨੌਜਵਾਨ ਦੀ ਮਾਂ ਵੀ ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ, ਕਿਉਂਕਿ ਬੜਾ ਔਖਾ ਹੁੰਦਾ ਹੈ ਜਦੋਂ ਕਿਸੇ ਵੀ ਆਪਣੇ ਬੱਚੇ ਤੇ ਅਜਿਹੀ ਮਾਰ ਪੈਂਦੀ ਆ। ਕਿੰਨਾ ਕੁ ਔਖਾ ਤੁਸੀਂ ਆਪਣੇ ਇਸ ਬੱਚੇ ਨੂੰ ਪਾਲਿਆ, ਕਿਉਂਕਿ ਮਾਂ ਦੇ ਲਈ ਤਾਂ ਬਹੁਤ ਔਖਾ ਸਮਾਂ ਹੁੰਦਾ। ਹੁਣ ਤਾਂ ਚਾਹੇ ਜਵਾਨ ਹੋ ਗਿਆ ਮੁੰਡਾ, ਪਰ ਸਮੱਸਿਆ ਤਾਂ ਹੁਣ ਵੀ ਉਨੀ ਹੁੰਦੀ ਹੋਣੀ।
ਹਾਂਜੀ ਜੀ, ਦੇਖੋ ਜਿਸ ਤਰ੍ਹਾਂ ਹੀ ਹੁਣ ਮਾਂ ਨੇ ਤੇ ਪਾਲਣਾ ਹੀ ਹੈ ਜੀ, ਜਿਸ ਤਰ੍ਹਾਂ ਦਾ ਪਾਲੇਗਾ ਤੇ ਪਾਲਣਾ ਹੀ ਹੈ ਵਿਚਾਰੇ ਨੇ, ਮਾਂ ਨੇ ਕਰਨਾ ਹੁੰਦਾ, ਹੋਰ ਕਿਸ ਨੇ ਕਰਨਾ।
ਹੂੰ ਹੂੰ ਬਹੁਤ ਕਹਿੰਦੇ ਮਾੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ ਪਿਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤੁਹਾਡੇ ਪਤੀ ਪਹਿਲਾਂ ਹੀ ਦੁਨੀਆ ਤੋਂ ਚੱਲ ਗਏ ਨੇ, ਤਾਂ ਹਨਾ ਇੱਕ ਕਮਰੇ ਦੇ ਵਿੱਚ ਰਹਿੰਦੇ ਸੀ ਕੱਚੇ ਘਰ 'ਚ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਤਰਪਾਲ ਲਾ ਕੇ ਲਾਉਂਦੇ ਰਹਿੰਦੇ ਸੀ, ਅੱਗੇ ਤਰਪਾਲ ਲਾਈ।
ਹੂੰ ਕਮਾਈ ਦੇ ਕੇ ਹੋਰ ਕਿੰਨੇ ਕੁ ਸਾਧਨ ਨੇ, ਕੀ ਕੀ ਕਰਦੇ ਹੋ ਕੰਮ, ਕੋਈ ਦਿਹਾੜੀ ਕਰਦੇ ਹੋ?
ਕੁਛ ਨਹੀਂ, ਐਵੇਂ ਹੀ ਘਰੇਲੂ ਕੰਮ ਹੀ ਆਪਣਾ ਮਾੜਾ ਮੋਟਾ, ਹੋਰ ਕੀ ਕਰਨਾ ਸੀ ਇੱਥੇ।
ਹੂੰ ਕੀ ਕਹਿਣਾ ਚਾਹੁੰਦੇ ਹੋ, ਕੋਈ ਮਦਦ ਲਈ ਅਪੀਲ ਕਰਨਾ ਚਾਹੁੰਦੇ ਹੋ ਕਿਸੇ ਨੂੰ?
ਹਾਂਜੀ ਹਾਂਜੀ, ਚਲੋ ਜੇ ਕੋਈ ਮਾੜੀ ਮੋਟੀ ਇਹਦੀ ਕਰ ਸਕਦਾ ਤੇ ਕਰ ਦੇਵੇ, ਇਹਦੇ ਵਾਸਤੇ ਹੀ ਹੈ ਚਲੋ।
ਤਾਂ ਪਰਿਵਾਰ ਸਾਡੇ ਨਾਲ ਸੀ, ਭਾਵੇਂ ਕਿ ਖੁੱਲ੍ਹ ਕੇ ਕਈ ਵਾਰ ਨਹੀਂ ਬੋਲਿਆ ਜਾਂਦਾ ਪਹਿਲੀ ਵਾਰ ਜਦੋਂ ਕੈਮਰੇ ਅੱਗੇ ਹੁੰਦਾ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦਾ। ਪਹਿਲਾਂ ਇੱਕ ਆਹ ਕਮਰਾ ਹੁੰਦਾ ਸੀ, ਤਾਂ ਇਸੇ ਕਮਰੇ ਦੇ ਵਿੱਚ ਪੂਰਾ ਪਰਿਵਾਰ, ਦੋ ਇਸ ਨੌਜਵਾਨ ਦੇ ਭਰਾ ਨੇ, ਇਹਨਾਂ ਦੀ ਮਾਂ ਨੇ, ਪਿਤਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਤਾਂ ਇਸੇ ਇੱਕ ਕਮਰੇ ਦੇ ਵਿੱਚ ਰਹਿੰਦੇ ਸੀ। ਕਿਸੇ ਸੰਸਥਾ ਨੇ ਇੱਕ ਆਹ ਛੋਟਾ ਜਿਹਾ ਕਮਰਾ ਬਣਾ ਕੇ ਦਿੱਤਾ। ਤਾਂ ਰਸੋਈ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇੱਧਰਲੇ ਪਾਸੇ ਪਰਿਵਾਰ ਨੇ ਪੱਲੀਆਂ ਲਗਾ ਕੇ ਇੱਕ ਰਸੋਈ ਬਣਾਈ ਹੋਈ ਆ। ਇਹ ਇਹ ਹਾਲਾਤ ਨੇ, ਗਰੀਬੀ ਇਸ ਕਦਰ ਇਸ ਪਰਿਵਾਰ 'ਤੇ ਭਾਰੂ ਪਈ ਆ, ਤਾਂ ਇਸ ਪੱਲੀਆਂ ਦੇ ਵਿੱਚ ਜਿਹੜਾ ਪੱਲੀਆਂ ਦੇ ਥੱਲੇ ਘਰ ਦੀ ਵਿੱਚ ਰਸੋਈ ਬਣਾਈ ਗਿਆ। ਘਰ ਦੇ ਹਾਲਾਤ ਬਹੁਤ ਮਾੜੇ ਨੇ, ਗਰੀਬੀ ਵੀ ਬਹੁਤ ਜ਼ਿਆਦਾ, ਤੇ ਦੂਜੇ ਪਾਸੇ ਪੁੱਤ ਤੇ ਕੁਦਰਤ ਦੀ ਮਾਰ ਪਈ ਆ ਤੇ ਪਤੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤਾਂ ਇੱਕ ਮਾਂ ਦੇ ਲਈ ਆਪਣੇ ਬੱਚਿਆਂ ਨੂੰ ਪਾਲਣਾ ਅਜਿਹੀ ਸਥਿਤੀ ਦੇ ਵਿੱਚ ਤਾਂ ਬਹੁਤ ਵੱਡੀ ਚੁਣੌਤੀ ਹੁੰਦੀ ਆ। ਪਰ ਇਹ ਨੌਜਵਾਨ ਆ ਜਿਹੜਾ ਇਹ ਸਿੱਖੀ ਦਾ ਪ੍ਰਚਾਰ ਕਰ ਰਿਹਾ ਪੂਰੇ ਇਲਾਕੇ ਦੇ ਵਿੱਚ, ਗੁਰਦਾਸਪੁਰ ਇਲਾਕੇ ਦੇ ਵਿੱਚ।
ਪਿੰਡ ਪਿੰਡ ਜਾਂਦਾ ਹੈ, ਕੀਰਤਨ ਕਰਦਾ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ ਹੈ। ਤਾਂ ਦੂਜੇ ਪਾਸੇ ਅਪੀਲ ਵੀ ਇਹਨੇ ਕੀਤੀ ਹੈ ਕਿ ਸਾਡੀ ਕੋਈ ਮਦਦ ਕਰੇ ਜਾਂ ਫਿਰ ਪੜ੍ਹਾਈ ਦੇ ਤੌਰ ਤੇ, ਤਾਂ ਕਿ ਖੁੱਲ੍ਹ ਕੇ ਜਿਹੜਾ ਪ੍ਰਚਾਰ ਹੈ ਜਾਂ ਖੁੱਲ੍ਹ ਕੇ ਉਹ ਪੜ੍ਹਾਈ ਕਰ ਸਕੇ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਗੁਰਦਾਸਪੁਰ।